ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ Punjab ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਸਰਕਾਰ ਦੀ ਸ਼ੋਕੇਸਿੰਗ ਕੀਤੀ ਸੀ। ਮੈਂ ਸਾਰਾ ਉਹਨਾਂ ਦਾ ਸੁਣਿਆ ਵੀ, ਦੇਖਿਆ ਵੀ। ਉਹਦੇ ਤੇ ਸਾਡੀ ਪਾਰਟੀ ਦੀ ਔਰ ਆਮ ਆਦਮੀ ਜੋ Punjab ਦਾ ਜਿਹੜਾ ਨਾਗਰਿਕ ਹੈ, ਉਹਨਾਂ ਦੀ ਪ੍ਰਤੀਕਿਰਿਆ, ਉਹਨਾਂ ਦਾ ਕੀ ਰਿਐਕਸ਼ਨ ਹੈ, ਉਹਨਾਂ ਦਾ ਪਿਛਲੇ 100 ਦਿਨ ਤੋਂ ਉਹਨਾਂ ਨੇ ਕੀ ਪ੍ਰਭਾਵ ਲਿੱਤਾ, ਉਹਦੇ ਤੇ ਮੈਂ ਚਾਨਣਾ ਪਾਉਂਗਾ ਔਰ ਉਸ ਤੋਂ ਬਾਅਦ ਆਪਾਂ ਅਗਰ ਤੁਸੀਂ ਕੋਈ ਸਵਾਲ ਸਮਝਦੇ ਹੋ, ਪੁੱਛ ਸਕਦੇ ਹੋ। ਪਹਿਲਾਂ ਤਾਂ ਮੇਰਾ ਇਹ ਮੰਨਣਾ ਵਾ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਗੈਰ ਹਾਜ਼ਰ ਮੁੱਖ ਮੰਤਰੀ ਨੇ Punjab ਦੇ। He is a chief minister in absentia. ਜਿਹੜੀ ਸਟੇਟ ਹੈ, ਉਸ ਨੂੰ ਬਾਬੂ ਲੋਕ ਚਲਾ ਰਹੇ ਨੇ। ਇਹ ਬਾਬੂ, this government is of the babus, for the babus, by the babus. ਇਹਦੇ ਵਿੱਚ ਮਿਨਿਸਟਰਸ ਦਾ, ਐਮਐਲਏ ਦੀ ਕੋਈ ਇਹਦੇ ਵਿੱਚ ਕੋਈ ਰੋਲ ਨਹੀਂਗਾ। ਮੇਰਾ ਖਿਆਲ ਗਲਤ ਨਾ ਹੋਵਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਇੰਪੋਰਟੈਂਟ 100 ਦਿਨ ਦੀ ਪ੍ਰੈਸ ਕਾਨਫਰੰਸ ਸੀ, ਮੇਰਾ ਨਹੀਂ ਖਿਆਲ ਕੋਈ ਪੋਲੀਟੀਕਲ ਆਦਮੀ ਉੱਥੇ ਸੀਗਾ, ਬਾਬੂ ਲੋਕ ਹੀ ਸੀ ਜ਼ਿਆਦਾ। ਔਰ ਇਹ ਜਿਹੜੀ ਸਰਕਾਰ ਹੈ, ਇਹ ਬਾਦਲਾਂ ਦੀ ਐਕਸਟੈਂਡਡ ਗਵਰਨਮੈਂਟ ਹੈ। ਜੋ ਕੁਝ ਉਹਨਾਂ ਨੇ 10 ਸਾਲ ਵਿੱਚ ਕੀਤਾ, ਕੈਪਟਨ ਸਾਹਿਬ ਨੇ ਉਹ ਮੁਕੰਮਲ ਤੌਰ ਤੇ ਉਸ ਰਾਹ ਦੇ ਉੱਤੇ ਚੱਲ ਪਏ ਨੇ। ਔਰ ਜਦੋਂ ਮੈਂ ਪਹਿਲਾਂ ਵੀ ਕਿਹਾ ਵਾ ਕਿ ਇਹ ਜਿਹੜੀ ਸਰਕਾਰ ਬਦਲੀ ਆ, ਇਹਦੇ ਨਾਲ ਮਹਿਜ਼ ਪੱਗਾਂ ਦੇ ਰੰਗ ਬਦਲੇ ਨੇ ਤੇ ਝੰਡਿਆਂ ਦੇ ਰੰਗ ਬਦਲੇ। ਨੀਲੀ ਪੱਗ ਤੋਂ ਰਵਾਇਤੀ ਚਿੱਟੀ ਪੱਗ ਹੋ ਗਈ ਕਾਂਗਰਸ ਦੀ ਔਰ ਕੇਸਰੀ ਝੰਡੇ ਤੋਂ ਤਿਰੰਗਾ ਝੰਡਾ ਜਿਹੜਾ ਕਾਂਗਰਸ ਦਾ ਹੈ, ਉਹ ਆ ਗਿਆ। ਵਰਨਾ ਵਰਕ ਕਲਚਰ ਤੇ ਸਭ ਕੁਝ ਜਿਹੜਾ ਹੈ, ਉਹ ਮੁਕੰਮਲ ਤੌਰ ਤੇ ਬਿਲਕੁਲ ਜਿਉਂ ਦਾ ਤਿਉਂ ਹੈ। ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਇਹ ਕੈਪਟਨ ਸਾਹਿਬ ਟੋਟਲੀ ਗਰਾਊਂਡ ਰਿਐਲਿਟੀ ਤੋਂ ਕੱਟ ਆਫ ਨੇ ਉਹਨਾਂ ਨੂੰ, ਕਿਉਂਕਿ ਜਿਹੜਾ ਜਿਹੜਾ ਵਿਅਕਤੀ 100 ਦਿਨਾਂ ਚੋਂ 99 ਦਿਨ ਗੈਰ ਹਾਜ਼ਰ ਰਹੇਗਾ, ਸਿਰਫ ਇੱਕ ਦਿਨ ਤਰਨ ਤਾਰਨ ਉਸ ਸ਼ਹੀਦ ਦਾ ਹਾਲ ਪੁੱਛਣ ਗਏ ਸੀ ਤੇ ਅਗਲੇ ਦਿਨ ਦਰਬਾਰ ਸਾਹਿਬ ਮੱਥਾ ਟੇਕਿਆ। ਜਿਹੜਾ ਮੁੱਖ ਮੰਤਰੀ 99 ਦਿਨ ਗੈਰ ਹਾਜ਼ਰ ਰਹੇਗਾ, ਉਹਨੂੰ ਜ਼ਮੀਨੀ ਹਕੀਕਤ ਦਾ ਕਿੱਦਾਂ ਪਤਾ ਲੱਗ ਸਕਦਾ? ਔਰ ਜਾਂ ਫਿਰ ਜ਼ਮੀਨੀ ਹਕੀਕਤ ਦਾ ਇਹ ਹੈਗਾ ਕਿ ਬਹੁਤ ਜ਼ਿਆਦਾ ਜ਼ਬਰਦਸਤ ਪਬਲਿਕ ਇੰਟਰੈਕਸ਼ਨ ਹੈ, ਉਹ ਵੀ ਨਹੀਂ ਹੈ ਉਹਨਾਂ ਦਾ। ਜਾਂ ਫਿਰ ਉਹ ਹੋਵੇ ਕਿ ਇਲੈਕਟਿਡ ਰਿਪਰੈਜ਼ੈਂਟੇਟਿਵਸ ਦੇ ਨਾਲ ਬਹੁਤ ਜ਼ਬਰਦਸਤ ਇੰਟਰੈਕਸ਼ਨ ਹੈ, ਉਹ ਵੀ ਨਹੀਂ ਉਹਨਾਂ ਦਾ।
ਉਹਨਾਂ ਕੋਲ ਸਿਰਫ ਇੱਕ ਜਿਹੜੀ ਕੋਟਰੀ ਆ, ਜਿਹੜੇ ਉਹਨਾਂ ਨੇ ਐਡਵਾਈਜ਼ਰਸ ਬਣਾ ਲਏ ਜਾਂ ਚੰਦ ਆਦਮੀ ਆਪਣੇ ਲਾਗੇ ਬੰਨੇ ਰੱਖੇ ਹੋਏ ਨੇ, ਇਹ ਸਿਰਫ ਉਹ ਰਾਏ ਦੇ ਰਹੇ ਨੇ ਜੋ ਉਹਨਾਂ ਦੇ ਕੰਨ 'ਚ ਫੂਕ ਮਾਰ ਦਿੰਦੇ ਨੇ। ਕੈਪਟਨ ਸਾਹਿਬ ਨੂੰ ਉਹ ਸਾਰਾ ਕੁਝ ਨਜ਼ਰ ਆਉਣ ਲੱਗ ਜਾਂਦਾ ਵਾ। ਇੱਕ ਤਾਂ ਇਹਨਾਂ ਦੀ ਸ਼ੁਰੂਆਤ ਜਿਹੜੀ ਹੈ, ਉਹ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਬਿਲਕੁਲ ਕੰਪਲੀਟ 100 ਦਿਨ ਵਿੱਚ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਹਾਲਾਂਕਿ ਮੈਂ ਨਹੀਂ ਕਹਿੰਦਾ ਕਿ 100 ਦਿਨ ਇਹ ਕਿਸੇ ਦੀ ਕਾਰਗੁਜ਼ਾਰੀ ਲਈ ਕਾਫੀ ਆ, ਪਰ ਇਹਨਾਂ ਨੇ ਆਪ ਹੀ ਬੈਂਚਮਾਰਕ ਸੈੱਟ ਕੀਤੇ ਹੋਏ ਨੇ। ਇਹਨਾਂ ਨੇ ਆਪ ਹੀ ਕਿਹਾ ਸੀਗਾ ਕਿ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ ਗੁਟਕਾ ਸਾਹਿਬ ਫੜ ਕੇ। ਇਸ ਲਈ ਇਹ 100 ਦਿਨ ਦੀ ਕਾਰਗੁਜ਼ਾਰੀ ਤੇ ਟਿੱਪਣੀ ਕਰਨੀ ਵੀ ਮੇਰੀ ਬਣਦੀ ਸੀ। ਦੂਸਰਾ ਹੈਗਾ ਕਿ ਇਹ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੇ, ਇਹਨਾਂ ਦਾ ਮੁਕੰਮਲ ਕੁਇਡ ਪ੍ਰੋ ਕੁਆ ਅਕਾਲੀ ਦਲ ਦੇ ਨਾਲ, ਬਾਦਲ ਦੇ ਨਾਲ ਹੈ। ਬਾਦਲ ਦੇ ਨਾਲ ਅਕਾਲੀ ਦਲ ਨਹੀਂ, ਬਾਦਲ ਪਰਿਵਾਰ ਦੇ ਨਾਲ ਹੈ। ਬਿਲਕੁਲ ਕੰਪਲੀਟ ਅੰਡਰਸਟੈਂਡਿੰਗ ਹੈ। ਮੇਰੇ ਕੋਲ ਇੱਕ ਸ਼ਾਇਦ, I think probably the media has skipped a very important case Vigilance Bureau ਨੇ ਰਜਿਸਟਰ ਕੀਤਾ ਸੀਗਾ against Captain Amarinder Singh and his family, his son and other directors of the company. I don't know if you are aware. If you are aware, ਤੁਸੀਂ ਮੈਨੂੰ ਕਰੈਕਟ ਕਰ ਦੇਣਾ, ਲੇਕਿਨ ਮੈਂ ਉਸ ਕੇਸ ਦਾ ਹਵਾਲਾ ਵੀ ਦੇਣਾ ਚਾਹੁੰਦਾ। ਪਹਿਲਾਂ ਤਾਂ ਇਹ ਜਿਹੜਾ ਕੁਇਡ ਪ੍ਰੋ ਕੁਆ ਕਹਿ ਰਿਹਾ, ਜਿਹੜੀ ਇਹ ਜਿਹੜਾ ਫਿਕਸ ਮੈਚ ਹੈ, ਉਹਦਾ ਦੋ ਤਾਂ ਸਿੱਧੇ ਸਿੱਧੇ ਤੁਹਾਨੂੰ ਸਾਹਮਣੇ ਤੁਹਾਡੇ ਨਜ਼ਰ ਆ ਗਏ ਕਿ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਏਡਾ ਵੱਡਾ ਘੁਟਾਲਾ ਹੋਇਆ, ਵਿਧਾਨ ਸਭਾ ਦੀ ਕਮੇਟੀ ਦੀ ਰਿਪੋਰਟ ਔਨ ਰਿਕਾਰਡ ਸੀਗੀ। ਉਹਦੇ ਬਾਵਜੂਦ ਪਿਛਲੀ ਗਵਰਨਮੈਂਟ ਜਾਣ ਤੋਂ ਪਹਿਲਾਂ ਉਸ ਮਾਮਲੇ ਨੂੰ ਪੂਰਾ ਖੁਰਦ-ਬੁਰਦ ਕਰਕੇ ਗਈ ਹੈ। ਕੈਂਸਲੇਸ਼ਨ ਰਿਪੋਰਟ, ਸਬਸੀਕੁਐਂਟਲੀ ਉਹਦੇ ਚ ਉਹਨਾਂ ਦੀ ਐਕਵਿਟਲ ਹੋ ਜਾਣੀ ਹੈ। ਦੂਸਰਾ ਕੇਸ ਜਿਹੜਾ ਲੁਧਿਆਣਾ ਸਿਟੀ ਸੈਂਟਰ, ਉਹ ਵੀ ਤੁਹਾਡੇ ਸਾਹਮਣੇ ਆ। ਉਹਦੇ ਚ 1 ਜੁਲਾਈ, ਅੱਜ ਤੋਂ 3-4 ਦਿਨ ਪਹਿਲਾਂ ਡੇਟ ਸੀਗੀ। ਉਹਦੇ ਚ cancellation report has been filed. 24 ਜੁਲਾਈ ਨੂੰ ਆਰਡਰਸ ਪਾਸ ਹੋ ਜਾਣੇ ਤੇ ਉਹਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਦਾ ਐਕਵਿਟਲ ਹੋ ਜਾਣਾ। ਅਹਿਮ ਮਾਮਲਿਆਂ 'ਚ ਜਦੋਂ ਐਕਵਿਟਲ ਹੋ ਰਿਹਾ, ਜਿਹੜੇ ਕਿ ਬੜੇ ਜ਼ੋਰ ਸ਼ੋਰ ਦੇ ਨਾਲ ਅਕਾਲੀ ਦਲ ਨੇ, ਸਰਕਾਰ ਨੇ ਇਹ ਮਾਮਲੇ ਬਣਾਏ ਸੀ ਅਮਰਿੰਦਰ ਸਿੰਘ ਦੇ ਖਿਲਾਫ, ਉਦੋਂ ਸਾਨੂੰ ਕੀ ਨਜ਼ਰ ਆਉਂਦਾ? ਆਮ ਜਿਹੜੇ ਸਧਾਰਨ ਸਾਡੇ ਵਰਗੇ ਬੰਦੇ ਸੀ, ਐਮਐਲਏ ਸੀ ਜਾਂ ਜਿਹੜੇ ਆ 3000 ਵਿਅਕਤੀ ਆਇਆ, ਜਿਹੜਾ ਜਸਟਿਸ ਮਹਿਤਾਬ ਸਿੰਘ ਦਾ ਕਮਿਸ਼ਨ ਬਣਿਆ ਵੈਂਡੇਟਾ, ਉਹਨਾਂ ਦਾ ਤਾਂ ਕੋਈ ਕੇਸ ਵਾਪਸ ਹੋਇਆ ਨਹੀਂਗਾ ਆਮ ਜਨਤਾ ਦਾ। ਇਕੱਲੇ ਕੈਪਟਨ ਅਮਰਿੰਦਰ ਸਿੰਘ ਦੇ ਚੁਣ ਕੇ ਅਕਾਲੀ ਦਲ ਦੀ ਸਰਕਾਰ ਵੱਲੋਂ ਕੇਸ ਵਾਪਸ ਲੈਣਾ, ਕੈਂਸਲੇਸ਼ਨ ਰਿਪੋਰਟਸ ਫਾਈਲ ਕਰਨੀਆਂ, it's a clear indicator that both feudal families, ਤਾਕਤਵਰ ਪਰਿਵਾਰ ਦੋ Punjab ਦੇ, ਬਾਦਲ ਤੇ ਕੈਪਟਨ ਅਮਰਿੰਦਰ ਸਿੰਘ, ਇਹ ਹੈਂਡ ਇਨ ਗਲਵ ਨੇ, ਆਪਸ ਵਿੱਚ ਮਿਲੀ ਭੁਗਤ ਨਾਲ। ਇਸੇ ਲਈ ਕੈਪਟਨ ਅਮਰਿੰਦਰ ਸਿੰਘ ਕਿਤੇ ਹੀ ਪ੍ਰੋਸੀਡ ਨਹੀਂ ਕਰਨਗੇ। ਨਵਜੋਤ ਸਿੰਘ ਸਿੱਧੂ ਲੱਖ ਜ਼ੋਰ ਲਾ ਲੈਣ ਕਿ 684 ਕਰੋੜ ਰੁਪਇਆ ਕੇਬਲਾਂ ਦੇ ਵਿੱਚ ਧੋਖਾ ਹੋਇਆ ਜਾਂ ਉਹਦੇ ਚ ਹੇਰਾਫੇਰੀ ਹੋਈ ਆ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਨਵਜੋਤ ਸਿੰਘ ਸਿੱਧੂ ਨੂੰ ਅੱਖੋਂ ਪਰੋਖੇ ਕਰਤਾ ਬਿਲਕੁਲ। ਪਹਿਲਾਂ ਉਹਨਾਂ ਦੇ ਸੈਕਟਰੀ ਦਾ ਹਵਾਲਾ ਦਿੱਤਾ ਕਿ ਮੈਂ ਸੈਕਟਰੀ ਨੂੰ ਹਦਾਇਤ ਦਿੱਤੀ ਹੈ, ਤੇ ਕੱਲ ਦੀ ਪ੍ਰੈਸ ਕਾਨਫਰੰਸ ਵਿੱਚ ਜਦੋਂ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ, I will not enter into any sort of vendetta. Catching corruption is not vendetta. ਕਿਸੇ ਕਰਪਟ ਸਿਸਟਮ ਨੂੰ ਨੈਬ ਕਰਨਾ, ਕਿਸੇ ਭ੍ਰਿਸ਼ਟਾਚਾਰ ਨੂੰ ਰੋਕਣਾ ਵੈਂਡੇਟਾ ਨਹੀਂ ਹੁੰਦਾ। ਇਸ ਲਈ ਉਹਦਾ ਸਹਾਰਾ ਲੈ ਕੇ ਇਹ ਸਾਰਾ ਕੁਝ ਜਿਹੜਾ ਖੁਦ। ਤੀਸਰਾ ਕੇਸ ਮੇਰੇ ਖਿਆਲ ਜਿਹੜਾ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਇਹ ਹੁਣੇ ਹਾਲ ਹੀ ਵਿੱਚ ਇਹ ਕੈਂਸਲ ਹੋਇਆ ਜੀ, ਜਿਹੜਾ ਵਿਜੀਲੈਂਸ ਬਿਊਰੋ ਨੇ ਇੱਕ FIR register ਕੀਤੀ ਸੀਗੀ, FIR number 2 11/2/2009। ਇਹ ਪੁਲਿਸ ਸਟੇਸ਼ਨ ਹੈਗਾ ਵਾ ਵਿਜੀਲੈਂਸ ਬਿਊਰੋ ਦਾ ਫੇਜ਼ 1 ਜਾਂ FS 1 Mohali 'ਚ। ਇਹ FIR ਜਿਹੜੀ ਆ, ਇਹ ਕੈਪਟਨ ਅਮਰਿੰਦਰ ਸਿੰਘ ਦੇ ਫੈਮਿਲੀ ਦੇ ਖਿਲਾਫ ਸੀ, Amarinder Singh and family. I don't know how many of you are aware of this. It was under sections 420, 406, 451, 120B, section 7, 13, 1 and Prevention of Corruption Act 1988। ਔਰ ਇਹਦੇ ਵਿੱਚ ਇਹ ਇਸ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਕਹਾਣੀ ਲੱਭ ਲਈ ਉਹਨਾਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਕੰਪਨੀ ਇਹਨਾਂ ਨੇ ਬਣਾਈ ਸੀਗੀ ਜਿਹੜੀ ਕਿ 100% ਮਸ਼ਰੂਮਸ ਐਕਸਪੋਰਟ ਕਰਦੀ ਸੀਗੀ। ਉਸ ਕੰਪਨੀ ਦਾ ਨਾਮ ਸੀਗਾ Messrs Tegs Masrado Private Limited. Messrs Teg Masrado Private Limited ਇਸ ਕੰਪਨੀ ਦਾ ਨਾਮ ਸੀਗਾ। ਇਸ ਕੰਪਨੀ ਨੇ ਜਿੱਥੇ ਹੋਰ ਕੁਝ ਇੱਧਰ ਉੱਧਰ ਘੁਟਾਲੇ ਕੀਤੇ, ਉੱਥੇ ਬੈਂਕ ਆਫ ਬੜੌਦਾ ਦੇ ਨਾਲ ਹੇਰਾਫੇਰੀ ਕੀਤੀ ਸੀ। ਇੱਕ ਕੰਪਲੀਟ ਡਿਟੇਲਡ FIR ਦਰਜ ਹੁੰਦੀ ਹੈ ਕੈਪਟਨ ਅਮਰਿੰਦਰ ਸਿੰਘ ਦੇ ਫੈਮਿਲੀ ਦੇ ਖਿਲਾਫ। ਔਰ ਹੁਣ ਜਾਣ ਤੋਂ ਪਹਿਲਾਂ ਪਿਛਲੀ ਗਵਰਨਮੈਂਟ ਜਿਹੜੀ ਆ, ਉਹ ਕੈਂਸਲੇਸ਼ਨ ਦੋ ਰਿਪੋਰਟਸ ਫਾਈਲ ਕਰਕੇ ਜਾਂਦੀ ਹੈ, ਇੱਕ ਪਹਿਲਾਂ ਕੈਂਸਲੇਸ਼ਨ, ਫਿਰ ਇੱਕ ਸਪਲੀਮੈਂਟਰੀ ਕੈਂਸਲੇਸ਼ਨ ਰਿਪੋਰਟ। ਔਰ ਜਸਟਿਸ ਜਿਹੜੇ ਨੇ, ਜਿਹੜੇ ਜੱਜ ਨੇ, ਸੌਰੀ, ਐਡੀਸ਼ਨਲ ਸਪੈਸ਼ਲ ਕੋਰਟ ਜਿਹੜੀ ਮੋਹਾਲੀ ਦੀ ਹੈ, ਉਸੇ ਕੋਰਟ 'ਚ ਹੀ ਸੀਗਾ, 18 ਅਪ੍ਰੈਲ 2017 ਨੂੰ, ਹੁਣ ਆਫਟਰ ਦਾ ਇਲੈਕਸ਼ਨਸ, ਇਹ ਜਿਹੜੀ FIR ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਖਿਲਾਫ ਧੋਖਾਧੜੀ ਔਰ prevention of corruption act the FIR ਸੀਗੀ, that also stands cancelled. So in all, ਤਿੰਨ ਮੇਜਰ ਕਰਪਸ਼ਨ ਮੈਟਰਸ ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸ਼ਮੂਲੀਅਤ ਸੀਗੀ, ਅੰਮ੍ਰਿਤਸਰ ਇੰਪਰੂਵਮੈਂਟ ਟਰਸਟ, ਲੁਧਿਆਣਾ ਸਿਟੀ ਸੈਂਟਰ ਔਰ ਨਾਲ ਨਾਲ ਤੀਸਰਾ ਜਿਹੜਾ ਮੈਂ ਤੁਹਾਨੂੰ FIR number 2 ਗਿਣਾ ਦਿੱਤੀ ਆ 2009 ਦੀ, ਜਿਹਦੇ ਵਿੱਚ ਮੈਸਰਜ਼ ਤੇਗ ਮਸਰਾਡੋ ਕੰਪਨੀ, ਜਿਨ੍ਹਾਂ ਨੇ ਬੈਂਕ ਆਫ ਬੜੌਦਾ ਦੇ ਨਾਲ ਚੀਟਿੰਗ ਕੀਤੀ ਸੀਗੀ, ਉਹ ਵੀ ਕੇਸ ਜਿਹੜਾ ਹੈ ਵਾਪਸ ਕੀਤਾ ਗਿਆ, ਖਤਮ ਹੋ ਗਿਆ। ਔਰ ਜਿਹੜਾ ਲੁਧਿਆਣਾ ਸਿਟੀ ਸੈਂਟਰ ਦਾ ਮੇਰੇ ਕੋਲ ਸਾਰੇ ਤੱਥ ਨੇ, ਆ ਇੱਥੇ ਪੂਰੀ ਕੇਸ ਹੈ ਮੇਰੇ ਕੋਲ। ਇਹ ਲੁਧਿਆਣਾ ਸਿਟੀ ਸੈਂਟਰ ਦਾ ਅਵਾਰਡ ਹੈ। ਲੁਧਿਆਣਾ ਸਿਟੀ ਸੈਂਟਰ ਦਾ ਕੇਸ 24 ਜੁਲਾਈ ਨੂੰ ਖੁਰਦ-ਬੁਰਦ ਹੋ ਜਾਵੇਗਾ, ਖਤਮ ਹੋ ਜਾਵੇਗਾ। ਲੇਕਿਨ ਇਹਦੇ 'ਚ ਤੁਹਾਨੂੰ ਸਾਰਿਆਂ ਨੂੰ ਸਮੇਤ ਮੈਨੂੰ ਤੇ ਸਮੇਤ Punjab ਦੇ ਆਮ ਜਨਤਾ ਨੂੰ ਖਮਿਆਜ਼ਾ ਆਪਾਂ ਨੂੰ ਭੁਗਤਣਾ ਪੈਣਾ ਵਾ, ਕਿਉਂਕਿ ਜਿਹੜੀ ਕੰਪਨੀ ਸੀ ਟੁਡੇ ਹੋਮਸ, ਜਿਹੜੀ ਕੰਪਨੀ ਅਕਿਊਜ਼ ਸੀਗੀ FIR ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਨਾਲ ਜਿਹੜੀ ਦੋਸ਼ੀ ਕੰਪਨੀ ਪਾਈ ਗਈ ਸੀ ਟੁਡੇ ਹੋਮਸ ਕੰਪਨੀ, ਉਹਨਾਂ ਨੇ ਸੁਪਰੀਮ ਕੋਰਟ ਵਿੱਚ ਜਾ ਕੇ ਆਰਬਿਟ੍ਰੇਸ਼ਨ ਮੰਗ ਲਈ ਸੀ, ਕਿਉਂਕਿ ਕਚਹਿਰੀ ਵਿੱਚ ਕੁਝ ਨਹੀਂ ਸੀ ਹੋ ਰਿਹਾ, ਨਾ ਕੈਪਟਨ ਅਮਰਿੰਦਰ ਸਿੰਘ ਦੇ ਕੇਸ ਅੱਗੇ ਜਾ ਰਿਹਾ ਸੀ, ਨਾ ਪਿੱਛੇ ਜਾ ਰਿਹਾ ਸੀ। ਉਹਨਾਂ ਨੇ ਕਿਹਾ ਸਾਡਾ ਪਿਛਲੇ 2006 ਤੋਂ ਲੈ ਕੇ ਸਾਡਾ ਸਾਰਾ ਕਾਰੋਬਾਰ ਸਫਰ ਕਰ ਰਿਹਾ ਵਾ, ਔਰ ਉਸ ਕੰਪਨੀ ਦੀ ਆਰਬਿਟ੍ਰੇਸ਼ਨ ਦਾ ਜਿਹੜੀ ਹੈ ਉਹਦੇ ਤੇ ਇੱਕ ਸੁਪਰੀਮ ਕੋਰਟ ਨੇ ਜਸਟਿਸ ਅਪਾਇੰਟ ਕੀਤੇ। The justice name is Justice R.C. Lahoti. Justice R.C. Lahoti ਨੇ, ਪੁਰਾਣੀ ਗੱਲ ਹੀ ਮੈਂ ਕਰ ਰਿਹਾ, ਜਸਟਿਸ RC Lahoti ਨੇ ਹੁਣ ਅਮੈਂਡਡ ਇੱਕ ਪਾਸ ਕੀਤਾ ਹੈ arbitration award in favour of Today Homes company. That award has been passed on 3rd February 2017. 3 ਫਰਵਰੀ 2017 ਨੂੰ ਜਸਟਿਸ SC Lahoti, ਜਿਨ੍ਹਾਂ ਨੂੰ ਕਿ ਸੁਪਰੀਮ ਕੋਰਟ ਨੇ ਅਪਾਇੰਟ ਕੀਤਾ, ਉਹਨਾਂ ਨੇ ਟੁਡੇ ਹੋਮਸ ਕੰਪਨੀ ਦੇ ਹੱਕ ਵਿੱਚ ਟੋਟਲ ਅਮਾਉਂਟ ਸ਼ਾਇਦ 476 ਕਰੋੜ ਰੁਪਈਆ ਦਿੱਤਾ। ਪਰ ਕੰਪਨੀ ਨੇ ਜਦੋਂ ਕੈਲਕੂਲੇਟ ਕਰਨਾ ਵਾ, ਉਹ ਜਦੋਂ ਤੋਂ ਉਹਨਾਂ ਦਾ ਲਾਸ ਹੋ ਗਿਆ ਕੰਪਨੀ ਦਾ because of, ਕਿਉਂਕਿ ਹੁਣ ਉਹ ਕੰਪਨੀ ਤਾਂ ਬੇਗੁਨਾਹ ਪਾਈ ਜਾਣੀ ਹੈ ਅਲੋਂਗ ਵਿਦ ਕੈਪਟਨ ਅਮਰਿੰਦਰ ਸਿੰਘ, 1000 ਕਰੋੜ ਰੁਪਈਆ Punjab ਦੇ ਲੋਕਾਂ ਨੂੰ ਇਸ ਅਵਾਰਡ ਰਾਹੀਂ ਕਿਹਨੇ ਦੇਣਾ? ਅਮਰਿੰਦਰ ਸਿੰਘ ਉਹਨਾਂ ਨੇ ਤਾਂ ਦੇਣਾ ਨਹੀਂ। ਇਹ ਜਿਹੜਾ ਅਵਾਰਡ ਹੋਵੇਗਾ, ਇਹ ਪਬਲਿਕ ਐਕਸਚੈਕਰ Punjab ਦੇ ਖਜ਼ਾਨੇ ਦੇ ਵਿੱਚੋਂ Punjab ਦੇ ਲੋਕਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਨਲਾਇਕੀ ਕਹਿ ਲਓ, ਪਿਛਲੀ ਸਰਕਾਰ ਦੀ ਮਿਲੀ ਭੁਗਤ ਕਹਿ ਲਓ, ਇਹ ਜਿਹੜਾ ਜੋ ਕੁਝ ਘਟਨਾਕ੍ਰਮ ਵਾਪਰਿਆ ਲੁਧਿਆਣਾ ਸਿਟੀ ਸੈਂਟਰ ਦਾ, ਉਹਦੇ ਵਿੱਚ 1000 ਕਰੋੜ ਰੁਪਏ ਦਾ ਲਾਸ Punjab ਦੇ ਲੋਕਾਂ ਨੂੰ ਹੈ। ਇਹ ਹੈ ਕੁਇਡ ਪ੍ਰਾ ਕੋ, ਆਪਸ ਵਿੱਚ understanding that you scratch my back, I will scratch your back. ਨਾ ਤੁਹਾਨੂੰ ਕੁਝ ਹੋਣ ਦਿਆਂਗੇ, ਨਾ ਤੁਹਾਨੂੰ ਕੁਝ ਹੋਣ ਦਿਆਂਗੇ, ਕਿਉਂਕਿ ਜਦੋਂ ਜਿਹੜੇ ਕੇਸ ਅਮਰਿੰਦਰ ਸਿੰਘ ਨੇ ਬਣਾਏ ਸੀ 2002 ਤੋਂ ਲੈ ਕੇ 2007 ਵਿੱਚ, ਜਦੋਂ ਬਾਦਲ ਦੀ ਐਕਵਿਟਲ ਹੋਈ ਸੀਗੀ ਮੋਹਾਲੀ ਦੀ ਇਸੇ ਕੋਰਟ ਵਿੱਚੋਂ, ਸ਼ਾਇਦ 2008 ਵਿੱਚ ਹੀ ਜਾਂ 2009 ਚ, nobody challenged the acquittal of the Chief Minister's Badal family in that any case. Therefore, the understanding is now pretty clear. ਮੇਰੇ ਖਿਆਲ Punjab ਦੇ ਲੋਕਾਂ ਨੂੰ ਹੁਣ ਕੋਈ ਸ਼ੁਬਾ ਨਹੀਂ ਰਹਿ ਜਾਣਾ ਚਾਹੀਦਾ ਕਿ ਪਹਿਲਾਂ ਅਮਰਿੰਦਰ ਸਿੰਘ ਜੀ ਮੁਕੱਦਮੇ ਬਣਾਉਂਦੇ ਨੇ ਬਾਦਲ ਦੇ ਪਰਿਵਾਰ ਦੇ ਉੱਤੇ, ਉਹਨਾਂ ਚੋਂ ਕੁਝ ਨਹੀਂ ਨਿਕਲਦਾ, ਉਹ ਬਰੀ ਹੋ ਜਾਂਦੇ ਨੇ ਜਾਂ ਉਹ ਬਰੀ ਕਰਵਾਏ ਜਾਂਦੇ ਨੇ। ਫਿਰ ਬਾਦਲ ਸਾਹਿਬ ਹੁਣੀ ਬਣਾਉਂਦੇ ਨੇ ਸਰਕਾਰੀ ਮਸ਼ੀਨਰੀ, ਸਰਕਾਰੀ ਪੈਸਾ, ਲੋਕਾਂ ਦਾ ਖਜ਼ਾਨਾ, ਫਿਰ ਬਾਦਲ ਸਾਹਿਬ ਹੁਣੀ ਕੇਸ ਬਣਾਉਂਦੇ ਨੇ ਅਮਰਿੰਦਰ ਸਿੰਘ ਦੇ ਖਿਲਾਫ ਤਿੰਨ ਕੇਸ, ਦੋਵਾਂ ਦਾ ਤਾਂ ਲੋਕਾਂ ਨੂੰ ਪਤਾ ਸੀ, ਤੀਸਰਾ Messrs Tek Masrado Private Limited, 100% export oriented unit, ਜਿਨ੍ਹਾਂ ਨੇ ਮਸ਼ਰੂਮਸ ਪੈਦਾ ਕਰਕੇ ਮਸ਼ਰੂਮ ਸਪਲਾਈ ਕਰਦੇ ਸੀ ਬਾਹਰਲੀ ਦੁਨੀਆ ਦੇ ਵਿੱਚ, ਉਸ ਕੇਸ ਦਾ ਕਿਸੇ ਨੂੰ ਪਤਾ ਹੀ ਨਹੀਂਗਾ, ਉਹ ਵੀ ਕੇਸ ਢਹਿ ਢੇਰੀ ਹੋ ਗਿਆ। ਤਿੰਨ ਕਰਪਸ਼ਨ ਦੇ ਮੈਟਰਸ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਾਣ ਤੋਂ ਪਹਿਲਾਂ ਬੰਦੋਬਸਤ ਕਰਕੇ ਜਾਂਦੇ ਨੇ ਕਿ ਤਾਂ ਕਿ ਅਮਰਿੰਦਰ ਸਿੰਘ ਦੇ ਖਿਲਾਫ ਕੁਛ ਨਾ ਹੋ ਸਕੇ। ਹੁਣ ਇੱਥੋਂ ਤੁਹਾਨੂੰ ਸਾਫ਼ ਹੋ ਗਿਆ ਕਿ ਜਿਹੜੇ ਨਵਜੋਤ ਸਿੰਘ ਸਿੱਧੂ ਜਾਂ ਕਾਂਗਰਸ ਦੇ ਐਮਐਲਏ ਕੁਝ ਐਕਸ਼ਨ ਮੰਗਦੇ on corruption matters, they will not get justice at all. ਮੇਰੇ ਤੋਂ ਪੁੱਛ ਲਓ, ਇੱਥੇ ਲੱਖ ਜ਼ੋਰ ਲਾ ਲੇ ਸੁੱਖੀ ਰੰਧਾਵਾ, ਨਵਜੋਤ ਸਿੰਘ ਸਿੱਧੂ, ਮਨਪ੍ਰੀਤ ਸਿੰਘ ਬਾਦਲ, MLAs, Amarinder Singh is not going to order any meaningful inquiry against the Badal family or the previous government because ਉਹਨਾਂ ਦੇ ਜਾਣ ਤੋਂ ਪਹਿਲਾਂ ਸਾਰੀ ਸੈਟਿੰਗ, ਸਾਰੇ ਕੇਸ ਢੇਰੀ ਕਰਕੇ ਗਏ। ਔਰ ਹੁਣ ਉਸ ਤੋਂ ਅੱਗੇ ਮੈਂ ਕਹਿਣਾ ਚਾਹੁੰਦਾ, ਕਿਸਾਨਾਂ ਦੀ ਆਤਮ ਹੱਤਿਆ ਦੀ ਗੱਲ ਕੀਤੀ ਜਾ ਰਹੀ ਹੈ ਬਹੁਤ ਵੱਡੇ ਲੈਵਲ ਦੇ ਉੱਤੇ, that waiver ਦੀ, ਕਿ ਬਹੁਤ ਵੱਡਾ ਅਹਿਸਾਨ ਕਰ ਦਿੱਤਾ ਸੀ Punjab ਦੇ ਕਿਸਾਨਾਂ ਦੇ ਉੱਤੇ। ਮੇਰਾ ਖਿਆਲ ਮੇਰੇ ਕੋਲ, ਤੁਹਾਡੇ ਸਾਰਿਆਂ ਕੋਲ ਵੀਡੀਓ, ਅਮਰਿੰਦਰ ਸਿੰਘ ਨੇ ਕਿਹਾ ਸੀ, ਕੈਟੇਗੋਰਿਕਲੀ ਕਿਹਾ ਸੀਗਾ ਕਿ ਤਿੰਨੇ ਹੀ ਕੋਆਪਰੇਟਿਵ ਬੈਂਕਾਂ ਦਾ ਵੀ, ਨੈਸ਼ਨਲਾਈਜ਼ਡ ਬੈਂਕਾਂ ਦਾ ਵੀ ਅਤੇ ਨਾਲ ਆੜ੍ਹਤੀਆਂ ਦਾ ਕਰਜ਼ਾ ਮਾਫ ਕੀਤਾ ਜਾਊ ਕਿਸਾਨਾਂ ਦਾ। ਤੇ ਇਹ ਕੁੱਲ ਕਰਜ਼ਾ, ਅਪਰੋਕਸੀਮੇਟ ਐਸਟੀਮੇਟਡ ਜਿਹੜਾ ਕਰਜ਼ਾ ਹੈਗਾ ਵਾ, ਇਹ 1 ਲੱਖ ਕਰੋੜ ਰੁਪਏ ਦੇ ਲਾਗੇ ਕਰਜ਼ਾ ਵਾ। ਤੇ ਮਾਫ ਕਿੰਨਾ ਕੀਤਾ ਜਾ ਰਿਹਾ ਇਸ ਬਜਟ ਵਿੱਚ? 1500 ਕਰੋੜ ਰੁਪਈਆ, ਕੁੱਲ 5 ਸਾਲਾਂ ਵਿੱਚ 9500 ਕਰੋੜ ਰੁਪਈਆ। ਐਕਚੁਅਲੀ it means ਕਿ 10% ਇੰਟਰਸਟ ਲਾਇਆ ਜਾਵੇ, 1 ਲੱਖ ਕਰੋੜ ਰੁਪਏ ਇੱਕ ਸਾਲ ਦਾ ਵਿਆਜ ਮਾਫ ਕੀਤਾ ਕੈਪਟਨ ਅਮਰਿੰਦਰ ਸਿੰਘ, ਇੱਕ ਸਾਲ ਦਾ। ਔਰ ਲੋਕਾਂ ਨੇ ਇਹਦੀ ਇੰਟਰਪ੍ਰੀਟੇਸ਼ਨ ਵੀ ਕੱਢਤੀ ਕਿ ਜੇ 2 ਲੱਖ ਰੁਪਏ ਦੇ ਹਿਸਾਬ ਦੇ ਨਾਲ 10.5 ਲੱਖ ਪਰਿਵਾਰਾਂ ਨੂੰ ਜੇ ਦਿੰਦੇ ਵੀ ਇਹ ਰਿਲੀਫ, ਤਾਂ ਇਹ ਜਿਹੜਾ ਪਰ ਫਾਰਮਰ ਰਿਲੀਫ ਆਉਂਦੀ ਆ, ਇਹ 14,000 ਰੁਪਏ ਦੇ ਕਰੀਬ ਸਾਰੀ ਇੱਕ ਜ਼ਿਮੀਂਦਾਰ ਨੂੰ ਬਣਦੀ ਆ। ਔਰ 100 ਦਿਨ 100 ਆਤਮ ਹੱਤਿਆ, ਪੂਰੇ 100 ਦਿਨ ਹੋਏ ਨੇ ਅਮਰਿੰਦਰ ਸਿੰਘ ਦੀ ਸਰਕਾਰ ਬਣੇ ਨੂੰ ਤੇ 100 ਆਤਮ ਹੱਤਿਆ ਕਿਸਾਨਾਂ ਨੇ ਕਰ ਲਈਆਂ ਵਾ। ਜਿੱਦਣ ਇਹਨਾਂ ਨੇ ਜਿਹੜਾ ਕਰਜ਼ਾ ਮਾਫੀ ਦਾ ਐਲਾਨ ਕੀਤਾ ਅਸੈਂਬਲੀ 'ਚ, 15 ਕਿਸਾਨ ਉਦੋਂ ਤੋਂ ਬਾਅਦ ਮਰ ਚੁੱਕੇ ਨੇ। ਕੈਪਟਨ ਅਮਰਿੰਦਰ ਸਿੰਘ ਜਾਂ ਇਹਨਾਂ ਦਾ ਕੋਈ ਮਿਨਿਸਟਰ ਕਿਸੇ ਕਿਸਾਨ ਦੇ ਘਰ ਤੱਕ ਅੱਜ ਤੱਕ ਨਹੀਂ ਗਿਆ ਹਮਦਰਦੀ ਜਤਾਉਣ ਵਾਸਤੇ। ਇਹ ਜਿਹੜਾ ਸਾਰਾ ਕਰਜ਼ਾ ਮਾਫੀਆ, ਔਰ ਹੁਣ ਤਾਂ ਕਹਿ ਰਹੇ ਨੇ ਸ਼ਰੇਆਮ ਕਿ ਕ੍ਰੌਪ ਲੋਨ ਤੇ ਸਿਰਫ ਦਿੱਤਾ ਵਾ, ਨਾ ਕੋਈ ਹੋਰ ਲਿਮਿਟ ਤੇ, ਨਾ ਕੋਈ ਹੋਰ ਮਸ਼ੀਨਰੀ ਤੇ, ਨਾ ਕੋਈ ਹੋਰ ਕਰਜ਼ਾ ਜੋ ਐਗਰੀਕਲਚਰ ਰਿਲੇਟਡ ਹੈ ਉਹਦੇ ਤੇ, ਕਿਸੇ ਤੇ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਮਾਫੀ ਦਾ ਅਮਰਿੰਦਰ ਸਿੰਘ ਦਾ ਕੋਈ ਪ੍ਰੋਗਰਾਮ ਨਹੀਂਗਾ। ਸਾਫ਼ ਗੱਲ ਉਹਨਾਂ ਨੇ ਆਪ ਐਡਮਿਟ ਕਰ ਲਈ ਹੈ। ਔਰ ਇੱਕ ਗੱਲ ਮੈਨੂੰ ਹੋਰ ਦੁੱਖ ਨਾਲ ਕਹਿਣੀ ਪੈਂਦੀ ਆ, ਬਜਾਏ ਇਸ ਦੇ ਕਿ ਅਸੀਂ ਹੱਲ ਲੱਭੀਏ ਕਿ ਕਿਸਾਨੀ ਨੂੰ ਜਦ ਤੱਕ ਪ੍ਰੋਫਿਟੇਬਲ ਕਿੱਤਾ ਨਹੀਂ ਬਣਾਇਆ ਜਾਵੇਗਾ, ਅਨਫੋਰਚੂਨੇਟਲੀ ਨਾ ਸਿਰਫ Punjab ਦੇ ਵਿੱਚ ਬਲਕਿ ਇਸ ਦੇਸ਼ ਦੇ ਵਿੱਚ ਕਿਸਾਨ ਆਤਮ ਹੱਤਿਆ ਕਰਦੇ ਰਹਿਣਗੇ।
ਜੇ ਇਸ ਨੂੰ ਪ੍ਰੋਫਿਟੇਬਲ ਬਣਾਉਣ ਵਾਸਤੇ ਸਵਾਮੀਨਾਥਨ ਕਮੇਟੀ ਦੀ ਰਿਪੋਰਟ, ਜਿਹੜੀਆਂ ਕਿ ਸਾਰੀਆਂ ਪਾਰਟੀਆਂ ਨੇ ਆਪਣੇ ਮੈਨੀਫੈਸਟੋਆਂ ਵਿੱਚ ਰੱਖੀ ਹੋਈ ਸੀ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨਾ ਬਹੁਤ ਜ਼ਰੂਰੀ ਹੈ, ਲੇਕਿਨ ਉਹ ਕੋਈ ਪਾਰਟੀ ਲਾਗੂ ਨਹੀਂ ਕਰ ਰਹੀ। ਮਾਰਕੀਟਿੰਗ ਐਵੇਨਿਊਜ਼ ਲੱਭਣੇ ਬਹੁਤ ਜ਼ਰੂਰੀ ਆ। Punjab ਦੀ ਕਿਸਾਨੀ ਨਹੀਂ ਬਚ ਸਕਦੀ ਜਦ ਤੱਕ ਤੁਸੀਂ Punjab ਦੇ ਲੋਕਾਂ ਦੀਆਂ ਫਸਲਾਂ, ਕਣਕ ਝੋਨੇ ਤੋਂ ਇਲਾਵਾ ਜਿਹੜੀਆਂ ਹੋਰ ਫਸਲਾਂ ਨੇ, ਕਿਉਂਕਿ Punjab ਦੀ ਸੋਇਲ ਬਹੁਤ ਵਰਸਟਾਈਲ ਹੈ। Punjab ਦੀ ਜ਼ਮੀਨ, Punjab ਦਾ ਮੌਸਮ, Punjab ਦਾ ਪਾਣੀ ਇਹ ਕੈਲੀਫੋਰਨੀਆ ਨਾਲੋਂ ਘੱਟ ਨਹੀਂਗਾ। ਲੇਕਿਨ ਉਹਨਾਂ ਨੂੰ ਜਦ ਤਾਈਂ ਫਸਲਾਂ, ਸਭ ਕੁਝ ਹੋ ਸਕਦਾ, ਦਾਲਾਂ, ਫਲ, ਫਰੂਟ, ਸਬਜ਼ੀਆਂ, ਹਰ ਕਿਸਮ ਦੀ ਫਸਲ ਹੋ ਸਕਦੀ ਹੈ, ਲੇਕਿਨ ਜਦ ਤਾਈਂ ਉਹਨਾਂ ਦੀ ਮਾਰਕੀਟਿੰਗ ਨਹੀਂ ਹੋਊਗੀ, ਉਨੀ ਦੇਰ ਤਾਈਂ ਆਤਮ ਹੱਤਿਆ ਦਾ ਸਿਲਸਿਲਾ ਨਹੀਂ ਰੁਕੇਗਾ। ਸੋ ਮਾਰਕੀਟਿੰਗ ਇੰਸ਼ੋਰ ਤਾਂ ਕੋਈ ਕਰ ਨਹੀਂ ਰਿਹਾ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਕੋਈ ਲਾਗੂ ਨਹੀਂ ਕਰ ਰਿਹਾ, ਲੇਕਿਨ ਇਹ ਕਹਿ ਰਹੇ ਨੇ, ਹੁਣ ਮੈਨੂੰ ਦੁੱਖ ਦੀ ਗੱਲ ਕਹਿਣੀ ਪੈ ਰਹੀ ਆ ਕਿ ਜਿਹੜੇ ਕਿਸਾਨਾਂ ਨੇ ਆਤਮ ਹੱਤਿਆ ਕਰ ਲਈ ਆ, ਉਹਨਾਂ ਦਾ ਕੁੱਲ ਕਰਜ਼ਾ ਸਰਕਾਰ ਚੁੱਕੇਗੀ। ਇਹ ਇੱਕ ਤਰੀਕੇ ਦੇ ਨਾਲ ਇਹ ਕਿਸਾਨਾਂ ਨੂੰ ਆਤਮ ਹੱਤਿਆ ਕਰਨ ਵਾਸਤੇ ਪ੍ਰੇਰਨ ਵਾਲੀ ਗੱਲ ਹੈ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਸਾਡੀ ਹਮਦਰਦੀ ਆ ਉਹਨਾਂ ਦੇ ਨਾਲ ਜਿਨ੍ਹਾਂ ਦੀਆਂ ਮੌਤ, ਜਿਹੜੇ ਆਤਮ ਹੱਤਿਆ ਕੀਤੀਆਂ। ਮੈਨੂੰ ਪਤਾ ਬਹੁਤ ਮੁਸ਼ਕਿਲ ਹੈ ਉਹਨਾਂ ਨੂੰ। ਕੱਲ ਵੀ ਹੋਈ ਹੈ, ਇੱਕ ਦੋਨਾਂ ਪਿਓ ਪੁੱਤ ਨੇ 100 ਜ਼ਹਿਰ ਖਾਧਾ ਤੇ ਪਿਓ ਦੀ ਡੈਥ ਹੋ ਗਈ, ਮੁੰਡਾ ਜਿਹੜਾ ਹੈ ਉਹ ਬਚ ਗਿਆ ਵਾ। ਲੇਕਿਨ ਜਦ ਤੱਕ ਤੁਸੀਂ ਉਹਨਾਂ ਦਾ ਵਾਇਬਲ ਅਲਟਰਨੇਟਿਵ ਹੱਲ ਨਹੀਂ ਲੱਭੋਗੇ, ਉਹਨਾਂ ਦੀ ਆਮਦਨ ਨਹੀਂ ਵਧਾਓਗੇ, ਇਹਨਾਂ ਗੱਲਾਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਇਹ ਆਤਮ ਹੱਤਿਆ ਨਹੀਂ ਰੁਕਣ ਵਾਲੀਆਂ, ਬਲਕਿ ਸ਼ਹਿ ਦੇ ਰਹੇ ਨੇ ਆਤਮ ਹੱਤਿਆ ਕਰਨ ਵਾਸਤੇ। ਉਹਨਾਂ ਨੂੰ ਸਗੋਂ ਵਿੱਦਿਆ ਦੇਣ, ਉਹਨਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਦੇ ਵਿੱਚ ਮਦਦ ਕਰਨ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ, ਉਹਨਾਂ ਦੀਆਂ ਫੈਮਿਲੀਜ਼ ਨੂੰ ਅਡਾਪਟ ਕਰਕੇ ਕਿਸੇ ਤਰੀਕੇ ਨਾਲ। ਅਦਰਵਾਈਜ਼ ਇਹ ਕਹਿਣਾ ਕਿ ਜਿਨ੍ਹਾਂ ਲੋਕਾਂ ਨੇ ਆਤਮ ਹੱਤਿਆ ਕਰ ਲਈਆਂ, ਉਹਨਾਂ ਦਾ ਕਰਜ਼ਾ ਹੁਣ Punjab ਸਰਕਾਰ ਚੁੱਕੇਗੀ, it only shows ਕਿ Captain Amarinder Singh is promoting farmer suicide in Punjab. ਹੁਣ ਜਿਹੜੇ ਬਿਲਕੁਲ ਮਾਯੂਸ ਬੈਠੇ ਨੇ, ਉਹ ਕਹਿਣਗੇ ਯਾਰ ਹੋਰ ਕੋਈ ਰਾਹ ਨਹੀਂਗਾ, ਵਰਨਾ ਤਾਂ ਸਾਡਾ 2 ਲੱਖ ਰੁਪਇਆ ਮਾਫ ਕਰਨਾ ਸਰਕਾਰ ਨੇ ਸ਼ਾਇਦ, ਉਹ ਵੀ ਸ਼ਾਇਦ, ਤੇ ਜੇ ਆਪਣੀ ਜਾਨ ਗਵਾ ਲਈਏ ਤੇ ਯਾਰ ਸਾਰੇ ਘਰ ਦਾ ਕਰਜ਼ਾ ਮਾਫ ਹੋ ਜਾਊਗਾ। ਲੋਕੀ ਤਾਂ 2-2 3-3 ਲੱਖ ਰੁਪਏ ਲਈ ਕਰਜ਼ੇ ਲਈ ਕਰ ਰਹੇ ਨੇ। I think so this will further aggravate the issue of farm and labour, ਖੇਤ ਮਜ਼ਦੂਰਾਂ ਦੀ ਸੁਸਾਈਡਸ ਨੂੰ ਅੱਗੇ ਜਾਵੇ। ਇਸ ਲਈ ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜਿਹੜਾ ਫਾਰਮ that waiver ਆ, ਇਹ ਮਹਿਜ਼ ਇੱਕ ਕੋਝਾ ਮਜ਼ਾਕ ਹੈ Punjab ਦੇ ਕਿਸਾਨਾਂ ਦੇ ਨਾਲ। ਇਹ ਉਹਨਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਗਾ। ਨਸ਼ੇ ਦੀ ਗੱਲ ਕੀਤੀ ਇਹਨਾਂ ਨੇ, ਕੱਲ ਫਿਗਰਸ ਡੀਜੀਪੀ ਸਾਹਿਬ ਨਾਲ ਬਿਠਾਏ ਹੋਏ ਸੀਗੇ, ਸ਼ਾਇਦ ਮੇਰੇ ਖਿਆਲ 3800 ਕੇ 4800 ਮੁਕੱਦਮਾ ਦਰਜ ਕੀਤਾ ਲੋਕਾਂ ਦੇ ਉੱਤੇ। ਇਹ ਸਾਰੇ ਐਡਿਕਟਸ ਹੈ, ਇਹ ਸਾਰੇ ਪੈਟੀ ਐਡਿਕਟਸ ਹੈ, ਮਜਬੂਰ, ਲਾਚਾਰ, ਜਿਨ੍ਹਾਂ ਲੋਕਾਂ ਨੂੰ ਸ਼ਾਮ ਨੂੰ ਜਿਨ੍ਹਾਂ ਦਾ ਸਰੀਰ ਕੰਮ ਕਰਨ ਨੂੰ ਹਟ ਜਾਂਦਾ, ਉਹਨਾਂ ਨੂੰ ਉਨੀ ਕੁਆਂਟਮ ਆਫ ਨਸ਼ਾ ਚਾਹੀਦਾ, ਤਾਂ ਹੀ ਉਹਨਾਂ ਦੀ ਬਾਡੀ ਕੰਮ ਕਰਦੀ ਸਵੇਰੇ ਤੇ ਸ਼ਾਮ। ਇਹ ਉਹ ਫੜ ਕੇ ਲੋਕ ਅੰਦਰ ਦੇ ਦਿੱਤੇ ਨੇ, ਵਰਨਾ 4800 ਬੰਦਾ ਮਾਫੀਆ ਤਾਂ ਹੋ ਨਹੀਂ ਸਕਦਾ Punjab ਦੇ ਵਿੱਚ। ਅਸਲ ਮਾਫੀਆ ਅੱਜ ਵੀ ਨਹੀਂ ਫੜਿਆ ਗਿਆ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਲੇਕਿਨ ਅੱਜ ਜਿਨ੍ਹਾਂ ਨੂੰ 10 ਸਾਲ ਇਹ ਗੁਨਾਹਗਾਰ ਠਹਿਰਾਉਂਦੇ ਰਹੇ ਨੇ ਕਾਂਗਰਸ ਵਾਲੇ, ਕਿਸੇ ਮੇਜਰ ਮਾਫੀਆ ਨੂੰ, ਮੇਜਰ ਮਾਫੀਆ ਮਤਲਬ ਕੋਈ ਛੋਟਾ ਮੋਟਾ ਸਮਗਲਰ ਫੜ ਲਿਆ ਉਹਨਾਂ, ਮੈਂ ਕਹਿ ਨਹੀਂ ਸਕਦਾ। ਇਹ ਕੰਮ ਤਾਂ ਸੁਖਬੀਰ ਨੇ ਵੀ ਕੀਤਾ ਸੀਗਾ। ਉਹਨਾਂ ਨੇ 25,000 ਆਦਮੀ ਪਹਿਲਾਂ ਡੱਕ ਦਿੱਤਾ ਸੀ ਜੇਲ੍ਹਾਂ 'ਚ, 5-7 ਹਜ਼ਾਰ ਇਹਨਾਂ ਨੇ ਡੱਕ ਦਿੱਤਾ ਵਾ ਜੇਲ੍ਹਾਂ ਦੇ ਵਿੱਚ। ਔਰ ਬਲਕਿ ਜੇਲ੍ਹਾਂ ਵਿੱਚ ਨਸ਼ੇ ਦੀ ਪਨੀਰੀ ਹੈ। ਸਭ ਤੋਂ ਜ਼ਿਆਦਾ ਜੇ Punjab ਦੇ ਵਿੱਚ ਕਿਤੇ ਨਸ਼ਾ ਮਿਲਦਾ ਵਾ ਤਾਂ Punjab ਦੀਆਂ ਜੇਲ੍ਹਾਂ ਦੇ ਵਿੱਚ ਨਸ਼ਾ ਜਿਹੜਾ ਮਿਲਦਾ ਵਾ। ਇਸ ਲਈ ਨਸ਼ੇ ਦੇ ਇਸ਼ੂ ਦੇ ਉੱਤੇ ਵੀ, ਔਰ ਅਮਰਿੰਦਰ ਸਿੰਘ ਹੁਣੀ ਆਪ ਮੰਨਦੇ ਨੇ ਕਿ ਹੀਰੋਇਨ ਜਿਹੜੀ ਆ, ਜਿਹੜੀ ਪਹਿਲਾਂ 1500 ਨੂੰ ਗ੍ਰਾਮ ਮਿਲਦੀ ਸੀ Punjab 'ਚ, ਉਹ ਹੁਣ ਕਹਿੰਦੇ 5000 ਨੂੰ ਗ੍ਰਾਮ ਮਿਲਦੀ। ਇਹ ਨਹੀਂ ਕਹਿੰਦੇ ਕਿ ਅਸੀਂ ਸਾਰਾ ਟੋਟਲ ਜ਼ੀਰੋ ਕਰ ਦਿੱਤਾ ਵਾ। ਉਹ ਕਹਿੰਦੇ ਜਿਹੜੀ ਪਹਿਲਾਂ ਨਸ਼ਾ ਸਸਤਾ ਮਿਲਦਾ ਸੀ Punjab, ਮੇਰੀ ਸਖਤੀ ਦੇ ਨਾਲ ਹੁਣ ਨਸ਼ਾ ਮਹਿੰਗਾ ਮਿਲਦਾ Punjab ਦੇ ਵਿੱਚ। ਔਰ ਇਹ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ ਮੀਡੀਆ 'ਚ, ਅਕਸਰ ਲੋਕਾਂ 'ਚ ਜਾਣੀ ਗੱਲ ਹੈ, ਜੇ ਮੈਂ ਬਿਲਕੁਲ ਗੈਰ ਵਾਜਬ ਗੱਲ ਕਰੂੰਗਾ ਤਾਂ ਲੋਕੀ ਮੈਨੂੰ ਕੋਸਣਗੇ। Punjab ਦੇ ਲੋਕ ਪਿੰਡਾਂ ਦੇ ਵਿੱਚ ਜਾਣਦੇ ਨੇ ਕਿ ਨਸ਼ੇ ਜਿਹੜੇ ਨੇ, ਹਾਂ, ਸਖਤੀ ਕਰਨ ਨਾਲ ਥੋੜਾ ਫਰਕ ਪਿਆ ਵਾ। ਡਰੇ ਥੋੜੇ ਸਮੇਂ ਲਈ ਲੋਕ ਡਰੇ ਸੀ, ਲੇਕਿਨ ਉਹ ਡਰ ਲੱਥਦਾ ਜਾਂਦਾ ਵਾ ਤੇ ਰਾਹ ਖੁੱਲਦੇ ਜਾਂਦੇ ਆ ਤੇ ਨਸ਼ਾ Punjab ਦੇ ਵਿੱਚ ਜਿਉਂ ਦਾ ਤਿਉਂ ਹੈ, ਉਹ ਮਿਲਦਾ ਨਜ਼ਰ ਆਉਂਦਾ ਮੈਨੂੰ। ਔਰ ਅੱਗੇ ਮੈਂ ਕਹਿਣਾ ਚਾਹੁੰਦਾ, ਭ੍ਰਿਸ਼ਟਾਚਾਰ, ਜ਼ੀਰੋ ਟੋਲਰੈਂਸ ਕਹਿੰਦੇ ਭ੍ਰਿਸ਼ਟਾਚਾਰ, ਜ਼ੀਰੋ ਟੋਲਰੈਂਸ। ਇਹਨਾਂ ਦਾ ਆਪਣਾ ਵਜ਼ੀਰ, ਮਸ਼ੀਨਰੀ ਦੀ ਤਾਂ ਗੱਲ ਛੱਡ ਦਿਓ ਤੁਸੀਂ, ਜਿਹੜੇ ਥੱਲੇ ਜਿਹੜੇ ਪੂਰਾ ਮੈਕੈਨਿਜ਼ਮ ਹੈ, ਪਟਵਾਰੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਤੇ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ, ਉਹਦਾ ਤਾਂ ਜਿੱਦਾਂ ਪਹਿਲਾਂ ਕਰਪਸ਼ਨ ਚੱਲਦੀ ਸੀ, ਉਦੋਂ ਨਾਲੋਂ ਕਰਪਸ਼ਨ ਵਧੀ ਹੈ Punjab ਦੇ ਵਿੱਚ। ਰੈਂਪੈਂਟ ਬਲੇਟੈਂਟ ਕਰਪਸ਼ਨ ਹੈ Punjab ਦੇ ਵਿੱਚ। ਲੇਕਿਨ ਉਹਨਾਂ ਨੂੰ ਆਪਾਂ ਛੱਡ ਲੈਣੇ ਇੱਕ ਮਿੰਟ ਲਈ। ਜਿਹੜਾ ਚੀਫ ਮਿਨਿਸਟਰ ਨੌ ਰਤਨ ਲੱਭ ਕੇ ਲਿਆਉਂਦਾ, ਨੌ ਰਤਨ, ਨੌ ਰਤਨ, ਨੌ ਨੂੰ ਤਾਂ ਕੰਟਰੋਲ ਕਰਨਾ ਕੋਈ ਔਖਾ ਨਹੀਂਗਾ। ਓਨਲੀ 9 ਪੀਪਲ ਮਿਨਿਸਟਰਸ ਬਣਾਏ ਕੈਪਟਨ ਅਮਰਿੰਦਰ ਸਿੰਘ ਨੇ, ਨੌ ਸਿਰਫ, ਨੌਆਂ ਚੋਂ ਦਾਗੀ ਰਤਨ ਲੱਭ ਲਿਆਂਦਾ ਰਾਣਾ ਗੁਰਜੀਤ ਸਿੰਘ। ਸਾਰਾ ਪਿਛਲਾ ਵਾਸ਼ ਆਊਟ ਕੀਤਾ Punjab ਦਾ ਵਿਧਾਨ ਸਭਾ ਸੈਸ਼ਨ, ਸਿਰਫ ਆਪਣੇ ਰਾਣੇ ਗੁਰਜੀਤ ਸਿੰਘ ਨੂੰ ਬਚਾਉਣ ਵਾਸਤੇ। ਸਾਰਾ Punjab ਦਾ ਪੱਗੋ ਲੱਥੀ ਕਰਾਤੀ। ਫਿਰ ਲੋਕਾਂ ਦਾ ਮਜ਼ਾਕ ਕਰਦੇ ਨੇ ਕਿ ਇਹ ਤਾਂ ਪੱਗਾਂ ਉਧਾਰੀਆਂ ਲੈ ਕੇ ਆਏ ਨੇ। ਕੱਲੀ ਇਹਨਾਂ ਦੀ ਪੱਗ ਅੱਛੀ ਆ, ਬਾਕੀ Punjab ਦੇ ਲੋਕਾਂ ਦੀਆਂ ਪੱਗਾਂ ਉਧਾਰੀਆਂ ਨੇ। ਬਜਾਏ ਕਿ ਐਕਸ਼ਨ ਲੈਂਦੇ, I challenge Amarinder Singh, I challenge the speaker ਕਿ ਉਹ ਸਾਰੀ ਸੀਸੀਟੀਵੀ ਜਿਹੜੀ ਫੁਟੇਜ ਹੈਗੀ ਆ Punjab ਦੀ ਵਿਧਾਨ ਸਭਾ ਦੀ, ਉਹ ਪਬਲਿਕ ਕਰ ਦਿਓ, ਲੋਕਾਂ ਨੂੰ ਸਾਰਾ ਪਤਾ ਲੱਗ ਜਾਏ ਕਿ ਪੱਗਾਂ ਲਾਹੀਆਂ ਕਿਹਨਾਂ ਨੇ ਤੇ ਪੱਗਾਂ ਉਧਾਰ ਕਿੱਥੋਂ ਕੌਣ ਲੈ ਕੇ ਆਇਆ ਸੀਗਾ। Punjab ਦੀ ਵਿਧਾਨ ਸਭਾ ਦਾ ਸੈਸ਼ਨ ਰੋਲ ਦਿੱਤਾ ਕਿ ਕਿਸੇ ਤਰੀਕੇ ਨਾਲ ਮੇਰਾ ਇੱਕ ਰਤਨ ਨਾ ਦਾਗੀ ਹੋ ਜਾਵੇ, ਰਾਣਾ ਗੁਰਜੀਤ ਸਿੰਘ। ਔਰ ਬਲੇਟੈਂਟ ਫੈਕਟਸ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਕਹਿਣ ਦੀ ਲੋੜ ਨਹੀਂ ਕਿ ਜਸਟਿਸ ਨਾਰੰਗ ਹੁਣ ਉੱਥੇ ਬੈਠੇ ਲੱਭਦੇ ਨੇ ਕਿਸੇ ਤਰੀਕੇ ਨਾਲ ਕਿ ਇਹਨਾਂ ਨੂੰ ਬਚਾਉਣਾ ਕਿੱਦਾਂ। ਕਰਪਸ਼ਨ ਨੂੰ ਕੰਟਰੋਲ ਕਰਨ ਦਾ ਕੰਮ ਨਹੀਂਗਾ ਜਸਟਿਸ ਨਾਰੰਗ ਦਾ। ਨਾਰੰਗ ਦਾ ਕੰਮ ਹੈ ਕਿ how to give a clean chit. ਤੁਸੀਂ ਮੇਰੇ ਤੋਂ ਪੁੱਛ ਲਓ ਅੱਜ, after whatever time it takes, because ਮੈਨੂੰ ਪਤਾ ਲੱਗਿਆ ਕਿ ਜਸਟਿਸ ਨਾਰੰਗ ਨੇ ਐਕਸਟੈਂਸ਼ਨ ਤਾਂ ਲੈ ਲਈ ਹੈ, ਮਹੀਨੇ ਦਾ ਕਮਿਸ਼ਨ ਬਣਾਇਆ ਸੀ, ਮਹੀਨਾ ਤਾਂ ਗਿਆ ਲੰਘ। ਉਹ ਜਿਹੜਾ ਹੁਣ ਐਕਸਟੈਂਸ਼ਨ ਲਈ ਆ, ਜਦੋਂ ਵੀ ਰਿਪੋਰਟ ਦੇਣਗੇ, ਮਹੀਨੇ ਬਾਅਦ, ਡੇਢ ਮਹੀਨੇ ਬਾਅਦ, 2 ਮਹੀਨੇ ਬਾਅਦ, ਸ਼ਾਇਦ 6 ਮਹੀਨੇ ਤੱਕ ਵੀ ਐਕਸਟੈਂਸ਼ਨ ਲੈਣ, ਕਿਉਂਕਿ ਗੱਡੀਆਂ, ਮੋਟਰਾਂ, ਘਰ, ਮੋਟਰ ਸਭ ਕੁਝ ਮਿਲਦਾ ਕਮਿਸ਼ਨ ਵਾਲਿਆਂ ਨੂੰ। ਮੇਰੇ ਤੋਂ ਪਹਿਲਾਂ ਪੁੱਛ ਲਓ ਕਿ ਉਹਦੇ ਤੇ ਕਲੀਨ ਚਿੱਟ ਦੇਣੀ ਰਾਣੇ ਗੁਰਜੀਤ, ਕਿਉਂਕਿ ਰਾਣਾ ਗੁਰਜੀਤ ਆਪਣੇ ਦੋਸਤਾਂ ਵਿੱਚ ਜਿੱਥੇ ਵੀ ਉੱਠਦਾ ਬੈਠਦਾ, ਉਹ ਕਹਿੰਦਾ ਮੈਂ ਸਾਰਾ ਬੰਦੋਬਸਤ ਕਰ ਲਿਆ। ਮਤਲਬ ਨੌ ਰਤਨ ਵੀ ਅਮਰਿੰਦਰ ਸਿੰਘ ਨੂੰ ਸਾਫ਼ ਨਹੀਂ ਲੱਭੇ, ਨੌ ਰਤਨ। ਤੇ ਫਿਰ ਕਹਿੰਦੇ ਅਸੀਂ Punjab ਦੇ ਵਿੱਚ ਜ਼ੀਰੋ ਟੋਲਰੈਂਸ ਹੈ ਕਰਪਸ਼ਨ। ਚੰਗਾ ਨਹੀਂ ਲੱਗਦਾ ਇੱਕ ਐਮਐਲਏ ਸੁਖਪਾਲ ਭੁੱਲਰ, ਤੁਸੀਂ ਸਾਰਿਆਂ ਨੇ ਉਹਦੀ ਆਡੀਓ ਸੁਣ ਲਈ ਹੈ ਹੁਣ ਤੱਕ। ਪੈਨਸ਼ਨ ਸਕੈਂਡਲ, 6-8 ਲੱਖ ਰੁਪਇਆ ਗਰੀਬਾਂ ਦਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਉਹਦੇ ਤੇ ਕਰਪਸ਼ਨ ਹੋਈ Punjab ਦੇ ਵਿੱਚ। And Amarinder Singh is saying that there is zero tolerance to corruption in Punjab. There is rampant corruption. ਔਰ ਬਲਕਿ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਵਾ ਕਿ ਅਮਰਿੰਦਰ ਸਿੰਘ ਪੈਟਰਨਾਈਜ਼ ਕਰ ਰਹੇ ਨੇ ਕਰਪਸ਼ਨ ਨੂੰ। ਰਾਣੇ ਗੁਰਜੀਤ ਦੇ ਖਿਲਾਫ ਉਹਨੂੰ ਡਿਫੈਂਡ ਕਰਕੇ, ਉਹਦਾ ਬਚਾਅ ਕਰਕੇ, ਔਰ ਜਿਹੜੀਆਂ ਟਰਮਸ ਆਫ ਰੈਫਰੈਂਸ ਦਿੱਤੀਆਂ, ਉਹਦੇ ਵਿੱਚ ਕਿਤੇ ਹੀ ਨਹੀਂ ਲਿਖਿਆ ਕਿ ਰਾਣੇ ਗੁਰਜੀਤ ਨੇ ਦੇ ਅਮਿਤ ਬਹਾਦਰ ਇੱਕ ਨੇਪਾਲੀ ਖਾਨਸਾਮੇ ਨੇ 13 ਕਰੋੜ ਰੁਪਇਆ ਕਿੱਥੋਂ ਜਮ੍ਹਾਂ ਕਰਾਇਆ। ਉਹਦੇ 'ਚ ਕਿਤੇ ਨਹੀਂ ਲਿਖਿਆ ਕਿ ਮਨੀ ਸੋਰਸ ਦੀ ਟ੍ਰੇਲ ਲੱਭਣੀ ਆ, ਪੈਸਾ ਕਿੱਥੋਂ ਆਇਆ, ਉਹਦੇ ਅਕਾਊਂਟ 'ਚੋਂ ਲੱਭਣਾ, ਉਹ ਕਿਤੇ ਹੀ ਨਹੀਂ ਟਰਮਸ ਆਫ ਰੈਫਰੈਂਸ ਵਿੱਚ। ਨਾਰੰਗ ਨੂੰ ਕੰਮ ਹੀ ਨਹੀਂ ਦਿੱਤਾ ਗਿਆ। So that therefore it is a complete total farce. Last issue that I want to just say, ਨੌਕਰੀਆਂ। ਕਹਿੰਦੇ ਨੇ ਮੈਂ ਜੌਬ ਫੇਅਰ ਲਗਾਵਾਂਗੇ ਅਸੀਂ ਅਗਸਤ ਵਿੱਚ, 50,000 ਨੌਕਰੀ ਦੇਵਾਂਗੇ। ਤੁਸੀਂ ਸਾਰੇ ਬੜੇ ਸਤਿਕਾਰਯੋਗ ਮੀਡੀਆ ਵਾਲੇ ਔਰ Punjab ਦੇ ਲੋਕ ਸਾਰੇ ਬੈਠੇ ਨੇ। Punjab ਵਿੱਚ 55 ਲੱਖ ਪਰਿਵਾਰ ਨੇ, ਯੂਨਿਟਸ, 2.75 ਕਰੋੜ ਆਬਾਦੀ ਹੈ, 55 ਲੱਖ ਫੈਮਿਲੀਜ਼ ਆ। Is it possible 55 lakh ਨੌਕਰੀ ਦੇ ਸਕਦਾ ਕੋਈ? ਸਿਆਸਤਦਾਨਾਂ ਨੂੰ ਝੂਠ ਬੋਲਣ ਲੱਗੇ ਵੀ ਥੋੜਾ ਜਿਹਾ ਸੰਗਣਾ ਚਾਹੀਦਾ, ਵਾਅਦਾ ਕਰਨ ਲੱਗੇ ਵੀ ਸੰਗਣਾ ਚਾਹੀਦਾ ਤੇ ਝੂਠ ਬੋਲਣ ਲੱਗੇ ਵੀ ਸੰਗਣਾ ਚਾਹੀਦਾ। ਅੱਜ ਮੈਂ ਆਪਣੇ ਸਭ ਨੂੰ ਦੱਸਣਾ ਚਾਹੁੰਦਾ, ਅੱਜ Punjab ਦੇ ਵਿੱਚ ਟੋਟਲ EMPLOYEES ਦੀ ਸਟਰੈਂਥ ਕਿੰਨੀ ਹੈ Punjab ਸਰਕਾਰ ਦੇ? 3 ਲੱਖ। 3 ਲੱਖ ਨੂੰ ਤਾਂ ਸਰਕਾਰ ਪੈਨਸ਼ਨਾਂ ਨਹੀਂ ਦੇ ਸਕਦੀ, ਤਨਖਾਹਾਂ ਨਹੀਂ ਦੇ ਸਕਦੀ, ਨਵੀਂ ਭਰਤੀ ਰੋਕੀ ਹੋਈ ਸਾਰੀ, ਔਰ ਜਿਹੜਾ ਛੇਵਾਂ ਵਿੱਤ ਕਮਿਸ਼ਨ ਹੈ ਉਹ ਲਾਗੂ ਨਹੀਂ ਹੋ ਰਿਹਾ, ਜਦਕਿ ਗਵਰਨਮੈਂਟ ਆਫ ਇੰਡੀਆ ਨੇ 7th pay commission the report ਲਾਗੂ ਕਰ ਦਿੱਤੀ ਹੈ। ਅਸੀਂ ਹਲੇ ਪੰਜਵੇਂ ਤੇ ਫਸੇ ਹੋਏ ਹਾਂ। We are two pay commission reports behind the national government, but ਇਹ ਕਹਿੰਦੇ ਕਿ ਅਸੀਂ ਜੌਬ ਫੇਅਰ ਲਾਵਾਂਗੇ ਔਰ ਅਸੀਂ ਸਾਰੇ Punjab ਦੇ ਵਿੱਚ ਲੋਕਾਂ ਨੂੰ ਨੌਕਰੀਆਂ ਦੇਵਾਂਗੇ। Is it possible? ਔਰ ਮਾਫ ਕਰਨਾ, ਇਹ 3 ਲੱਖ ਸਰਕਾਰੀ EMPLOYEES ਜਿਹੜੇ ਨੇ, ਇਹ Punjab ਦੀ ਜਿਹੜੀ ਰੈਵਨਿਊ ਰਸੀਟਸ ਹੈ, ਜਿਹੜੀ ਆਮਦਨ ਹੈ Punjab, ਆਲਮੋਸਟ 50% ਇਕੱਲਾ ਸੈਲਰੀਜ਼ ਤੇ ਪੈਨਸ਼ਨ ਵਿੱਚ ਜਾ ਰਿਹਾ ਵਾ। ਆਲਮੋਸਟ 50% ਸੈਲਰੀਜ਼ ਤੇ ਪੈਨਸ਼ਨ ਵਿੱਚ ਜਾ ਰਿਹਾ ਵਾ। ਬਾਕੀ ਦਾ ਪੈਸਾ ਜਿਹੜਾ 2 ਲੱਖ ਕਰੋੜ ਰੁਪਇਆ ਕਰਜ਼ਾ, ਉਹਦੇ ਵਿਆਜ ਦੀ ਅਦਾਇਗੀ ਵਿੱਚ ਜਾ ਰਿਹਾ ਵਾ। ਕਹਿਣ ਨੂੰ ਤਾਂ ਸਭ ਕੁਝ ਕਹਿ ਸਕਦੇ ਨੇ ਕਿ ਜੌਬ ਫੇਅਰ, ਅਸੀਂ I am happy ਕਿ ਉਹਨਾਂ ਲੋਕਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਕਿਉਂਕਿ ਜਿਹੜਾ ਨਸ਼ੇ ਨੇ Punjab ਦੇ ਵਿੱਚ, ਇਹ ਕਿਸੇ ਦਾ ਦਿਲ ਨਹੀਂ ਕਰਦਾ ਨਸ਼ਾ ਕਰਨ ਨੂੰ। ਇਹ ਤਾਂ ਹੋਇਆ ਕਿਉਂਕਿ ਖੇਤੀ ਬਿਲਕੁਲ ਕੋਲੈਪਸ ਹੋ ਗਈ, ਨੌਕਰੀਆਂ ਲੋਕਾਂ ਦੇ ਕੋਲ ਹੈ ਨਹੀਂਗਾ। ਇਹ ਆਊਟ ਆਫ ਫਰਸਟ੍ਰੇਸ਼ਨ Punjab ਦੇ ਯੂਥ ਨੂੰ ਜਦੋਂ ਕੋਈ ਹੋਰ ਰਾਹ ਨਹੀਂ ਲੱਭਾ, they have taken to drugs in Punjab. Therefore ਮੈਂ ਕੈਪਟਨ ਸਾਹਿਬ ਦੇ ਇਹ 100 ਦਿਨ ਨੂੰ, ਜੇ ਮੈਨੂੰ ਕੋਈ ਪੁੱਛੇ ਕਿ ਇਹਨੂੰ 10 ਚੋਂ ਕਿੰਨੇ ਨੰਬਰ ਦੇਣੇ ਹੋਣ, ਤਾਂ I will give him a 0 number in Punjab. ਜੋ ਕੁਝ ਪਹਿਲਾਂ ਹੁੰਦਾ ਰਿਹਾ, ਲੁੱਟ ਖਸੁੱਟ, ਬਦਲਾਖੋਰੀ, ਸਿਆਸੀ, ਮੈਨੂੰ ਆਸ ਸੀ ਕਿ ਇਹ ਐਡਮਿਨਿਸਟ੍ਰੇਸ਼ਨ ਨੂੰ ਡੀਪੋਲਿਟਿਸਾਈਜ਼ ਕਰਨਗੇ ਘੱਟੋ ਘੱਟ, ਲੇਕਿਨ ਥੱਲੇ ਤਹਿਸੀਲਦਾਰ, ਥਾਣੇਦਾਰ ਸਭ ਪੋਲੀਟੀਕਲ ਬੰਦਿਆਂ ਦੇ ਕਹਿਣ ਤੇ ਲੱਗਣੇ ਸ਼ੁਰੂ ਹੋ ਗਏ ਨੇ, ਚੱਲਣੇ ਸ਼ੁਰੂ ਹੋ ਗਏ ਨੇ। ਦੁੱਖ ਦੀ ਗੱਲ ਹੈ, ਅਮਰਿੰਦਰ ਸਿੰਘ ਜਿਹੜਾ ਕਿ ਇੱਕ ਸਟਾਲਵਰਟ ਆਦਮੀ ਸੀਗਾ, ਉਹ ਕਰ ਸਕਦਾ ਸੀਗਾ, ਲੇਕਿਨ ਉਹ ਵੀ ਸਕੰਮ ਕਰ ਗਏ ਨੇ, ਉਹ ਵੀ ਜਿੱਦਾਂ ਹਾਰ ਚੁੱਕੇ ਨੇ ਔਰ ਐਵੇਂ ਜਿੱਦਾਂ ਉਹਨਾਂ ਦਾ ਮਤਲਬ ਹੁਣ ਕੋਈ ਇੰਟਰਸਟ Punjab ਦੇ ਵਿੱਚ ਘੱਟ ਨਜ਼ਰ ਆਉਂਦਾ। ਇਸ ਤਰ੍ਹਾਂ ਦੀ ਤਸਵੀਰ ਮੈਨੂੰ ਨਜ਼ਰ ਆ ਰਹੀ ਹੈ। ਫਿਰ ਮੈਂ ਕਹਿਣਾ ਚਾਹੁੰਦਾ ਹਾਂ, ਇਹ ਬਾਬੂਆਂ ਦੀ ਸਰਕਾਰ ਹੈ। It's a government of the babus, for the babus, by the babus. ਇਹਦੇ ਵਿੱਚ ਪੋਲੀਟੀਕਲ ਆਦਮੀ, ਮਿਨਿਸਟਰਸ ਤੁਰੇ ਫਿਰਦੇ ਨੇ ਗੱਡੀਆਂ ਨੂੰ, ਮੋਟਰਾਂ ਨੂੰ ਲਾ ਕੇ ਆਪਣੇ ਝੰਡੇ ਝੁੰਡੇ ਜੇ, ਪਰ ਪੱਲੇ ਕੁਝ ਨਹੀਂ ਕਰਦੇ। ਸੋ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਹੁਣ ਜੇ ਕਿਸੇ ਨੇ ਕੁਝ ਸਵਾਲ ਜਵਾਬ ਕਰਨੇ, I'm sorry I would have taken a bit long time.